ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਅੱਜ ਆਪਾਂ ਸ੍ਰੀ ਜਾਪ ਸਾਹਿਬ ਜੀ ਦੀ ਸੰਥਿਆ ਅਤੇ ਵਿਆਖਿਆ ਆਰੰਭ ਕਰੀਏ। ਜਾਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਹੈ, ਆਪਣੀ ਬਾਣੀ ਹੈ, ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ, ਤੇ ਸ੍ਰੀ ਦਸਮ ਗ੍ਰੰਥ ਜੀ ਦੀ ਪਹਿਲੀ ਬਾਣੀ ਹੈ। ਨਿਤ ਨੇਮ ਦੇ ਵਿੱਚ ਦੂਸਰੇ ਨੰਬਰ ਤੇ ਆਉਂਦੀ ਹੈ। ਇਹਦੇ ਵਿੱਚ ਮਹਾਰਾਜ ਨੇ ਨਮਸਕਾਰਾਂ ਕੀਤੀਆਂ ਨੇ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਮੰਗਲ ਕੀਤਾ ਹੈ। ਆਓ ਆਰੰਭ ਕਰੀਏ। ਇੱਕ ਓੰਕਾਰ। ਸੋ ਇੱਕ ਓੰਕਾਰ। ਜਪਜੀ ਸਾਹਿਬ ਜੀ ਵੀ ਜਦੋਂ ਆਰੰਭ ਹੁੰਦੀ ਹੈ ਬਾਣੀ ਤਾਂ ਇਸ ਤਰ੍ਹਾਂ ਹੀ ਇੱਕ ਓੰਕਾਰ ਦਾ ਉਚਾਰਨ ਹੁੰਦਾ ਹੈ। ਇੱਕ ਓੰਕਾਰ ਬੋਲਣਾ, ਇੱਕ ਓੰਕਾਰ। ਸੋ ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ਈੜੀ ਨੂੰ ਸਿਹਾਰੀ, ਕੱਕਾ ਇੱਕ, ਊੜਾ ਖੁੱਲ੍ਹੇ ਮੂੰਹ ਵਾਲਾ, ਊੜੇ ਨੂੰ ਹੋੜਾ, ਐੜੇ ਨੂੰ ਟਿੱਪੀ, ਕੱਕੇ ਨੂੰ ਕੰਨਾ ਤੇ ਰਾਰਾ, ਕਾਰ। ਇਹ ਬਣ ਗਿਆ ਇੱਕ ਓੰਕਾਰ। ਇੱਕ ਓੰਕਾਰ ਨਹੀਂ ਕਹਿਣਾ ਹੈ, ਇੱਕ ਓੰਕਾਰ ਬੋਲਣਾ ਹੈ। ਇਹਦਾ ਅਰਥ ਹੈ ਇੱਕ ਅਦਵੈਤ ਸਰੂਪ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਰੂਪ ਹੈ। ਅੱਗੇ ਹੈ ਸਤਿ ਗੁਰ ਪ੍ਰਸਾਦ। ਸਤ, ਸੱਸਾ ਤੱਤੇ ਨੂੰ ਸਿਹਾਰੀ, ਗੱਗੇ ਔਂਕੜ ਤੇ ਰਾਰਾ, ਗੁਰ, ਸਤ ਗੁਰ ਪ੍ਰਸਾਦ। ਪ੍ਰਸ਼ਾਦ ਨਹੀਂ ਕਹਿਣਾ, ਪ੍ਰਸਾਦ। ਸੱਸੇ ਨੂੰ ਬਿੰਦੀ ਨਹੀਂ ਲਾਉਣੀ, ਪੈਰ 'ਚ ਬਿੰਦੀ ਨਹੀਂ ਲਾਉਣੀ, ਪੱਪੇ ਦੇ ਪੈਰ 'ਚ ਰਾਰਾ ਹੈ, ਪ੍ਰਸਾਦ। ਸੋ ਐਸਾ ਜਿਹੜਾ ਇੱਕ ਓੰਕਾਰ ਪਰਮਾਤਮਾ ਹੈ ਨਾ, ਉਹ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਨਹੀਂ ਕਹਿਣਾ, ਸ੍ਰੀ। ਸੋ ਸੱਸੇ ਦੇ ਪੈਰ ਚ ਰਾਰਾ, ਸੱਸੇ ਨੂੰ ਬਿਹਾਰੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਨਹੀਂ ਕਹਿਣਾ, ਜੀ ਕੀ ਵੱਖਰਾ ਬੋਲਣਾ। ਸੋ ਸ੍ਰੀ ਜਿਹੜਾ ਸ਼੍ਰੋਮਣੀ ਹੈ ਵਾਹਿਗੁਰੂ ਅਕਾਲ ਪੁਰਖ, ਉਹ ਐਸੇ ਵਾਹਿਗੁਰੂ ਦੀ ਹਮੇਸ਼ਾ ਹੀ ਫਤਿਹ। ਫੱਫਾ ਤੱਤਾ ਹਾਹਾ, ਇਹ ਮੁਕਤੇ ਅੱਖਰ ਨੇ। ਸੋ ਇਸ ਤਰੀਕੇ ਨਾਲ ਫਤਿਹ ਕਹਿਣਾ ਹੈ, ਉਹਦੀ ਹਮੇਸ਼ਾ ਹੀ ਫਤਿਹ ਹੈ। ਤੇ ਜਿਹੜਾ ਵਾਹਿਗੁਰੂ ਤੇ ਪੂਰਨ ਭਰੋਸਾ ਰੱਖ ਲੈਂਦਾ, ਉਹਦੀ ਵੀ ਸੰਸਾਰ ਵਿੱਚ ਹਮੇਸ਼ਾ ਫਤਿਹ ਰਹਿੰਦੀ ਹੈ। ਜਾਪ, ਜੱਜੇ ਕੰਨਾ ਪੱਪੇ ਔਂਕੜ, ਜਾਪ, ਅੱਗੇ ਦੋ ਡੰਡੀਆਂ ਲੱਗੀਆਂ ਨੇ, ਜਾਪ। ਸੋ ਜਾਪ ਨਾਮ ਬਾਣੀ ਦਾ ਹੈ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ, ਸ੍ਰੀ ਸ਼੍ਰੋਮਣੀ ਹੈ। ਮੁਖ ਵਾਕ ਦਾ ਭਾਵ ਹੈ ਕਿ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੈ। ਪਾਤਸ਼ਾਹੀ ਨਹੀਂ ਬੋਲਣਾ, ਪਾਤਸ਼ਾਹੀ ਦਸਵੀਂ ਬੋਲਣਾ ਹੈ।
ਦਸਵੇਂ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਹੈ। ਭਾਵ ਛਪੈ ਛੰਦ, ਛਿੱਛਾ ਪੱਪੇ ਨੂੰ ਦੋ ਦੁਲਾਵਾਂ ਹੈ, ਇਹਨੂੰ ਛਪੈ ਬੋਲਣਾ ਛੰਦ। ਸੋ 6 ਪੰਕਤੀਆਂ ਵਾਲੀਆਂ ਇਹ ਬੰਦ ਹਨ, 6 ਪੰਕਤੀਆਂ ਵਾਲਾ ਬੰਦ ਹੈ। ਤਵੈ ਪ੍ਰਸਾਦ, ਸੋ ਇਹਦਾ ਉਚਾਰਨ ਕਰਨਾ ਹੈ ਤੱਤੇ ਔਂਕੜ ਐੜੇ ਨੂੰ ਦੁਲਾਵਾਂ। ਜੋ ਸੰਪਰਦਾਈ ਟਕਸਾਲ ਵਿੱਚ ਪਾਠ ਪੜ੍ਹਾਇਆ ਜਾਂਦਾ ਹੈ, ਕਈ ਤਵ ਬੋਲਦੇ ਆ, ਕਈ ਤਵੈ ਬੋਲਦੇ ਆ। ਸੋ ਇਹਦਾ ਜਿਹੜਾ ਸ਼ੁੱਧ ਉਚਾਰਨ ਹੈ ਤੱਤੇ ਨੂੰ ਔਂਕੜ, ਐੜੇ ਨੂੰ ਦੁਲਾਵਾਂ, ਤਵੈ ਪ੍ਰਸਾਦ, ਇਹਨੂੰ ਤਵੈ ਬੋਲਣਾ, ਤਵੈ ਪ੍ਰਸਾਦ। ਸੋ ਤੇਰੀ ਪ੍ਰਸਾਦ ਕਿਰਪਾ ਨਾਲ। ਚੱਕਰ, ਚੱਕਰ, ਚਿੱਚੇ ਨੂੰ ਅਧਕ ਲਾਉਣੀ ਹੈ, ਚੱਕਰ ਕੱਕੇ ਦੇ ਪੈਰ ਚਰਾਰਾ ਹੈ, ਚੱਕਰ ਚਿਹਨ, ਚਿਹਨ ਤੇ ਜਮਕ ਹੈ। ਅਰ ਬਰਨ ਜਾਤ, ਇਹਦਾ ਅਰਥ ਹੈ ਜਿਸ ਪ੍ਰਮਾਤਮਾ ਦਾ ਨਾ ਕੋਈ ਚੱਕਰ ਤੇ ਨਾ ਚਿਹਨ ਹੈ, ਪੈਰਾਂ ਦੀਆਂ ਉਂਗਲੀਆਂ ਅਥਵਾ ਇਹਨਾਂ ਤੇ ਕੋਈ ਚੱਕਰਾਂ ਦੇ ਨਿਸ਼ਾਨ ਨਹੀਂ ਹਨ, ਤਲੀਆਂ ਵਿੱਚ ਗੋਲ ਲਕੀਰਾਂ ਦੇ ਨਿਸ਼ਾਨ ਨਹੀਂ ਦਿਸਦੇ। ਜਿਵੇਂ ਇਨਸਾਨ ਦੇ ਮੱਥੇ ਤੇ ਲਕੀਰਾਂ ਹੁੰਦੀਆਂ ਹਨ, ਪੈਰਾਂ ਤੇ ਲਕੀਰਾਂ ਹੁੰਦੀਆਂ ਹਨ, ਐਸੇ ਪ੍ਰਮਾਤਮਾ ਦੇ ਕੋਈ ਇਹੋ ਜਿਹੇ ਚੱਕਰ ਚਿਹਨ ਨਹੀਂ ਹਨ। ਬਰਨ, ਉਹਦਾ ਬਰਨ ਕੋਈ ਰੰਗ ਵੀ ਨਹੀਂ ਹੈ। ਜਾਤ, ਕੋਈ ਜਾਤ ਵੀ ਨਹੀਂ ਹੈ, ਕਿਸੇ ਜਾਤੀ ਨਾਲ ਸੰਬੰਧ ਨਹੀਂ ਰੱਖਦਾ ਉਹ। ਅਰ ਜਾਤ ਅਰ ਪਾਤ ਨਾਹਿਨ ਜਿਹ, ਪਾਠ ਕਰਨਾ ਹੈ ਅਰ ਪਾਤ ਨਾਹਿਨ ਜਿਹ, ਜਿਹ ਨਹੀਂ ਕਹਿਣਾ, ਜਿਹ। ਸੋ ਉਹਦੀ ਕੋਈ ਪਾਤੀ ਵੀ ਨਹੀਂ, ਜਾਤੀ ਪਾਤੀ ਦੇ ਪਾਤੀ ਵਿੱਚੋਂ ਰਹਿਤ ਹੈ। ਕੋਈ ਕਹਿ ਨਹੀਂ ਸਕਦਾ ਕਿ ਕਿਸੇ ਜਾਤ ਵਿੱਚ ਹੈ, ਕਿਸੇ ਪਾਤ ਵਿੱਚ ਹੈ, ਕਿਸੇ ਸ਼੍ਰੇਣੀ ਵਿੱਚ ਹੈ, ਕਿਸੇ ਰੰਗ ਵਿੱਚ ਹੈ, ਚੱਕਰਾਂ ਚਿਹਨਾਂ ਵਿੱਚ ਹੈ, ਕੋਈ ਕਹਿ ਨਹੀਂ ਸਕਦਾ। ਇਹਨਾਂ ਤੋਂ ਰਹਿਤ ਹੈ, ਜਾਤੀਆਂ ਪਾਤੀਆਂ ਤੋਂ, ਰੂਪਾਂ ਰੰਗਾਂ ਤੋਂ ਰਹਿਤ ਹੈ ਐਸਾ ਪ੍ਰਮਾਤਮਾ। ਰੂਪ ਰੰਗ ਅਰ ਰੇਖ ਭੇਖ, ਉਹਦਾ ਕੋਈ ਰੂਪ ਨਹੀਂ, ਨਾ ਕਾਲਾ ਨਾ ਚਿੱਟਾ ਨਾ ਗੋਰਾ ਨਾ ਪੀਲਾ, ਐਸਾ ਕੋਈ ਨਹੀਂ ਕਥਨ ਕਰ ਸਕਦਾ। ਰੂਪ ਰੰਗ, ਕੋਈ ਰੂਪ ਵੀ ਨਹੀਂ, ਕੋਈ ਰੰਗ ਵੀ ਨਹੀਂ। ਅਰ ਰੇਖ ਭੇਖ, ਕੋਈ ਰੇਖਾਵਾਂ ਵੀ ਨਹੀਂ। ਸੋ ਜਿਵੇਂ ਬੰਦੇ ਦੇ ਰੇਖਾਵਾਂ ਹੁੰਦੀਆਂ ਹਨ, ਸੋ ਪੈਰਾਂ ਤੇ ਹੱਥਾਂ ਦੀਆਂ ਰੇਖਾਵਾਂ ਹੁੰਦੀਆਂ ਹਨ, ਐਸੇ ਪਰਮਾਤਮਾ ਦੇ ਕੋਈ ਰੇਖਾ ਨਹੀਂ ਹੈ। ਭੇਖ, ਕੋਈ ਭੇਖ ਨਹੀਂ ਹੈ ਉਹਦਾ, ਕੋਈ ਪਹਿਰਾਵਾ ਨਹੀਂ ਹੈ ਉਹਦਾ, ਪਹਿਰਾਵੇ ਤੋਂ ਵੀ ਰਹਿਤ ਹੈ ਤੇ ਭੇਖ ਤੋਂ ਵੀ ਰਹਿਤ ਹੈ ਐਸਾ ਪ੍ਰਮਾਤਮਾ। ਉਚਾਰਨ ਕਰਨਾ ਹੈ ਪਾਠ ਰੂਪ ਰੰਗ ਅਰ ਰੇਖ ਭੇਖ, ਕੋ ਕੱਕੇ ਨੂੰ ਹੋੜਾ ਊੜੇ ਨੂੰ ਦੁਲੌਂਕਣਾ, ਕੋ ਪਾਠ ਕਰਨਾ। ਕੋ ਕਹਿ ਨਾ ਸਕਤ ਕਿਹ, ਸੋ ਕਹਿ ਨਹੀਂ ਸਕਦਾ ਕੋਈ, ਕਥਨ ਨਹੀਂ ਕਰ ਸਕਦਾ ਕਿ ਉਹਦਾ ਰੂਪ ਰੰਗ ਕਿਹੜਾ ਹੈ, ਉਹਦਾ ਭੇਸ ਕਿਹੜਾ ਹੈ।
ਅਚਲ ਮੂਰਤ, ਐੜਾ ਅਗੇਤਰ ਹੈ, ਐੜੇ ਨੂੰ ਅਧਕ ਚਿੱਚਾ ਲੱਲਾ, ਅਚਲ ਨਹੀਂ ਬੋਲਣਾ, ਅਚਲ ਬੋਲਣਾ। ਅਚਲ ਮੂਰਤ, ਉਹ ਟਕਾਇਮਾਨ ਹੈ, ਹਿੱਲਣ ਵਾਲਾ ਨਹੀਂ। ਅਨਭਉ, ਭੈ ਤੋਂ ਰਹਿਤ ਹੈ। ਪ੍ਰਕਾਸ਼, ਪ੍ਰਕਾਸ਼ ਹੈ, ਪ੍ਰਕਾਸ਼ਮਾਨ ਹੈ, ਹਮੇਸ਼ਾ ਪ੍ਰਕਾਸ਼ਮਾਨ ਹੈ। ਅਮਿਤੋਜ ਕਹੀਜੈ, ਇਸ ਪਾਠ ਨੂੰ ਇਸ ਤਰ੍ਹਾਂ ਪੜ੍ਹਨਾ ਹੈ। ਐੜਾ ਮੁਕਤਾ ਹੈ, ਐੜਾ ਅਗੇਤਰ ਹੈ, ਐੜਾ ਮੰਮੇ ਨੂੰ ਸਿਹਾਰੀ, ਮੰਮੇ ਅਧਕ ਤੱਤੇ ਨੂੰ ਹੋੜਾ। ਅਮਿਤੋ, ਅਮਿਤੋਜ, ਅਮਿਤੋਜ ਪਾਠ ਕਰਨਾ। ਅਮਿਤੋਜ, ਜਿੱਜਾ, ਜਿੱਜੇ ਨੂੰ ਸਿਹਾਰੀ, ਅਮਿਤੋਜ ਇਕੱਠਾ ਹੀ ਬੋਲਣਾ, ਜਿੱਜਾ ਨਾਲ ਹੀ ਲਾਉਣਾ ਹੈ। ਅਮਿਤੋਜ ਕਹੀਜੈ। ਸੋ ਅਮਿਤੋਜ ਤੋਂ ਭਾਵ ਹੈ ਬਲ ਵਾਲਾ, ਬੇਅੰਤ ਬਲ ਵਾਲਾ ਨੂੰ ਕਹੀਦਾ ਹੈ, ਐਸਾ ਜੋ ਪਰਮਾਤਮਾ ਹੈ। ਅਮਿਤੋਜ ਕਹੀਜੈ। ਕੋਟ ਇੰਦਰ, ਸੋ ਕੋਟ ਇੰਦਰ, ਇੰਦਰ ਬੋਲਣਾ, ਇੰਦਰ, ਦੱਦੇ ਦੇ ਪੈਰ ਚ ਰਾਰਾ ਹੈ, ਇੰਦਰ। ਕੋਟ ਇੰਦਰ ਇੰਦਰਾਨ, ਕਰੋੜਾਂ ਇੰਦਰਾਂ ਦੇ ਵੀ ਜਿਹੜੇ ਰਾਜੇ ਹਨ, ਉਹਨਾਂ ਰਾਜਿਆਂ ਦਾ ਵੀ ਰਾਜਾ ਹੈ, ਐਸਾ ਜੋ ਪ੍ਰਮਾਤਮਾ ਹੈ। ਸਾਹੇ, ਕਈ ਥਾਂ ਤੇ ਪਾਠ ਸਾਹੋ ਆਇਆ ਹੈ, ਇੱਥੇ ਸੱਸੇ ਕੰਨਾ ਹਾਹੇ ਨੂੰ ਸਿਹਾਰੀ, ਇਹ ਪਾਠ ਕਰਨਾ, ਸੱਸੇ ਨੂੰ ਕੰਨਾ ਹਾਹੇ ਨੂੰ ਸਿਹਾਰੀ, ਸਾਹੇ ਪਾਠ ਕਰਨਾ, ਸਾਹੋ ਨਹੀਂ ਕਰਨਾ। ਸਾਹੇ ਸਾਹਾਨ ਗਨਿਜੈ, ਸੋ ਪਾਤਸ਼ਾਹ ਦਾ ਵੀ ਪਾਤਸ਼ਾਹ ਨੂੰ ਗਿਣਿਆ ਜਾਂਦਾ ਹੈ। ਇਹਦਾ ਭਾਵ ਕਿ ਜਿਹੜਾ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ, ਐਸਾ ਉਹਨੂੰ ਗਿਣਿਆ ਜਾਂਦਾ ਹੈ। ਕਰੋੜਾਂ ਇੰਦਰਾਂ ਦੇ ਰਾਜਿਆਂ ਦਾ ਵੀ ਰਾਜਾ ਹੈ ਤੇ ਕਰੋੜਾਂ ਪਾਤਸ਼ਾਹ ਦੇ ਪਾਤਸ਼ਾਹ ਦਾ ਵੀ ਪਾਤਸ਼ਾਹ ਨੂੰ ਗਿਣਿਆ ਜਾਂਦਾ ਹੈ। ਸੋ ਇਸ ਤਰ੍ਹਾਂ ਪਾਠ ਪੜ੍ਹਨਾ ਹੈ। ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਨਿਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ। ਤ੍ਰਿਭਵਨ, ਤੱਤੇ ਨੂੰ ਸਿਹਾਰੀ, ਤੱਤਾ ਰਾਰੇ ਨੂੰ ਸਿਹਾਰੀ, ਤੱਤਾ ਰਾਰੇ ਨੂੰ ਸਿਹਾਰੀ, ਭੱਬਾ ਵਾਵਾ ਨਾਣਾ। ਤ੍ਰਿਭਵਨ, ਤ੍ਰਿਭਵਨ, ਪੈਰ ਚ ਰਾਰਾ ਹੈ ਤੱਤੇ ਦੇ। ਤ੍ਰਿਭਵਨ ਭਾਵ ਕਿ ਤਿੰਨਾਂ ਭਵਨਾਂ ਦਾ ਮੰਮਾ ਹਾਹੇ ਨੂੰ ਬਿਹਾਰੀ ਪੱਪਾ ਮਹੀਪ ਰਾਜਾ ਹੈ। ਸੁਰ ਨਰ ਅਸੁਰ, ਸੁਰ ਦੇਵਤੇ ਜਿਹੜੇ ਹਨ, ਨਰ ਮਨੁੱਖ ਜਿਹੜੇ ਹਨ, ਐੜਾ ਅਗੇਤਰ ਹੈ, ਆਸੁਰ ਭਾਵ ਕਿ ਦੈਂਤ। ਨੇਤ ਨੇਤ ਬਨ ਤਰਨ ਕਹਿਤ, ਸੋ ਜਿਹੜਾ ਤਿੰਨਾਂ ਭਵਨਾਂ ਦਾ ਰਾਜਾ ਹੈ ਉਹਨੂੰ ਸੁਰ ਦੇਵਤੇ, ਨਰ ਮਨੁੱਖ, ਅਸੁਰ ਦੈਂਤ ਵੀ ਬੇਅੰਤ ਬੇਅੰਤ ਕਹਿੰਦੇ ਹਨ। ਨੇਤ ਨੇਤ ਬਨ ਤਰਨ ਕਹਿਤ, ਨੇਤ ਨੇਤ ਕਹਿੰਦੇ ਹਨ। ਬਨ ਜਿਹੜੇ ਜੰਗਲ ਹੈ, ਜੰਗਲਾਂ ਵਿੱਚ ਘਾਹ ਖਾਣ ਵਾਲੇ, ਤ੍ਰਿਣ ਘਾਹ ਖਾਣ ਵਾਲੇ ਜੀਵ ਜਿਹੜੇ ਹਨ, ਉਹ ਵੀ ਨੇਤ ਨੇਤ ਬੇਅੰਤ ਬੇਅੰਤ ਕਹਿੰਦੇ ਹਨ।
ਤਵੈ ਸਰਬ ਨਾਮ ਕਥੈ ਕਵਣ, ਇੱਥੇ ਇਸ ਤਰ੍ਹਾਂ ਹੀ ਬੋਲਣਾ ਹੈ, ਤਵੈ ਪਾਠ ਕਰਨਾ ਹੈ। ਤੱਤੇ ਨੂੰ ਔਂਕੜ, ਐੜੇ ਨੂੰ ਦੁਲਾਵਾਂ, ਤੱਤੇ ਦੇ ਪੈਰ 'ਚ ਵਾਵਾ ਹੈ, ਤਵੈ ਬੋਲਣਾ ਹੈ। ਤਵੈ ਸਰਬ ਨਾਮ ਕਥੈ ਕਵਣ, ਹੇ ਪ੍ਰਮਾਤਮਾ, ਤੇਰੇ ਅਨੇਕਾਂ ਨਾਵਾਂ ਨੂੰ ਕੌਣ ਕਥਨ ਕਰ ਸਕਦਾ ਹੈ? ਕਰਮ ਨਾਮ ਵਰਣਤ ਸੁਮਤ, ਤੇਰੀ ਕਰਮ ਕਿਰਪਾ ਨਾਲ ਤੇਰੇ ਨਾਵਾਂ ਨੂੰ ਵਰਣਨ ਕੀਤਾ ਜਾ ਸਕਦਾ ਹੈ। ਸੁਮਤ, ਸੱਸੇ ਨੂੰ ਔਂਕੜ, ਮੰਮਾ ਤੱਤੇ ਨੂੰ ਸਿਹਾਰੀ, ਸੁਮਤ। ਤੇਰੀ ਬਖਸ਼ੀ ਹੋਈ ਸੁਮੱਤ ਬੁੱਧੀ ਦੇ ਨਾਲ ਸਤਿਗੁਰੂ ਕਹਿੰਦੇ, ਮੈਂ ਤੇਰੇ ਨਾਮ ਜਿਹੜੇ ਹਨ ਉਹਨਾਂ ਨੂੰ ਅੱਗੇ ਕਥਨ ਕਰਨ ਲੱਗਾ ਹਾਂ। ਇਹ ਆਪਾਂ ਪਹਿਲੀ ਪੌੜੀ ਦੀ ਵਿਆਖਿਆ ਤੇ ਉਚਾਰਨ ਜਿਹੜਾ ਹੈ ਉਹ ਆਰੰਭ ਕੀਤਾ ਸੀ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਅੱਗੇ ਵੀ ਮਹਾਰਾਜ ਵਿਆਖਿਆ ਤੇ ਸੁੱਧ ਉਚਾਰਨ ਕਰਵਾ ਲੈਣ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।